ਸਾਬਕਾ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਮਜੀਠਾ ਹਲਕੇ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੀਆਂ ਮਾਸੂਮ ਬੱਚਿਆਂ ਨਾਲ ਛੇੜਛਾੜ ਕਰਨ ਵਾਲੇ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਬਰਖਾਸਤ ਕਰਨ ਦੀ ਵੀ ਮੰਗ ਕੀਤੀ। ਇਸ ਦੇ ਨਾਲ ਹੀ ਸੀਐਮ bhagwant maan ਦੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਈ ਖੁਲਾਸੇ ਕੀਤੇ।
ਬੜੇ ਹੀ ਦੁਖੀ ਮਨ ਨਾਲ ਤੇ ਭਰੇ ਮਨ ਨਾਲ ਮੈਂ ਅੱਜ ਫੇਰ ਤੁਹਾਡੇ ਰੂਬਰੂ ਹੋ ਰਿਹਾ ਕਿ ਕੁਝ ਦਿਨ ਪਹਿਲਾਂ ਰੱਖ ਭੰਗਵਾ ਐਲੀਮੈਂਟਰੀ ਸਕੂਲ, ਜੋ ਬਲਾਕ ਮਜੀਠੇ ਥੱਲੇ ਪੈਂਦਾ, ਉੱਥੋਂ ਦੀ ਇੱਕ ਖਬਰ ਪ੍ਰਕਾਸ਼ਿਤ ਹੋਈ ਸੀ ਇੱਕ ਪੰਜਾਬੀ ਅਖਬਾਰ 'ਚ, ਜਿਹਦੇ ਬਾਰੇ ਰਕੇਸ਼ ਕੁਮਾਰ, ਜਿਹੜਾ ਉੱਥੇ ਟੀਚਰ ਸੀ, ਜਿਹੜੇ ਪਿਛਲੇ ਕੁਝ ਮਹੀਨਿਆਂ ਤੋਂ, 2-3 ਮਹੀਨਿਆਂ ਤੋਂ ਉੱਥੇ ਤਾਇਨਾਤ ਹੈ, ਉਹ ਕਿਵੇਂ ਉੱਥੇ ਜਿਹੜੇ ਬੱਚੀਆਂ ਪੜ੍ਹਦੀਆਂ ਨੇ, ਕੁੱਲ ਉੱਥੇ ਕੋਈ 25-30 ਬੱਚੇ ਪੜ੍ਹਦੇ ਆ ਔਰ 25-30 ਬੱਚਿਆਂ ਚੋਂ ਕੋਈ 8-10 ਲੜਕੀਆਂ ਵੀ ਉਹ ਸਕੂਲ 'ਚ ਪੜ੍ਹਦੀਆਂ ਨੇ। ਬੜੀ ਜ਼ਿਆਦੀ ਗਿਣਤੀ ਤੇ ਲੜਕੀਆਂ ਛੋਟੀ ਉਮਰ ਦੀਆਂ ਨੇ, ਮਗਰ ਕੁਝ ਲੜਕੀਆਂ ਜਿਨ੍ਹਾਂ ਨੇ ਕੰਪਲੇਂਟ ਪਾਈ ਆ, ਉਹਨਾਂ ਦੇ ਮਾਪਿਆਂ ਨੇ ਕੰਪਲੇਂਟ ਪਾਈ ਆ, ਉਹਨਾਂ ਦੀ ਵੀ ਉਮਰ ਕਿਸੇ ਦੀ 8 ਸਾਲ, 6 ਸਾਲ, 10 ਸਾਲ ਦੱਸੀ ਜਾਂਦੀ। ਕੰਪਲੇਂਟ ਇਹ ਹੈ ਕਿ ਉਹ ਟੀਚਰ ਨੇ ਕਿਵੇਂ ਉਹਨਾਂ ਨਾਲ ਮਿਸਬਿਹੇਵ ਕੀਤਾ, ਛੇੜਛਾੜ ਦੇ ਔਰ ਕਈ ਗੱਲਾਂ ਮੇਰਾ ਲਫ਼ਜ਼ਾਂ ਨਾਲ ਮੈਂ ਬਿਆਨ ਹੀ ਨਹੀਂ ਕਰ ਸਕਦਾ, ਜਿਹੇ ਜਿਹੇ ਇਲਜ਼ਾਮ ਲਾਏ ਗਏ ਆ ਜਾਂ ਸਾਡੇ ਨੋਟਿਸ 'ਚ ਲੈ ਕੇ ਆਏ ਉਹਨਾਂ ਦੇ ਮਾਪੇ। ਉੱਥੇ ਦਾਸ ਨੇ ਵੀ ਵਿਜ਼ਿਟ ਕੀਤੀ ਔਰ ਮੇਰੇ ਨਾਲ ਮੇਰੀ ਧਰਮ ਪਤਨੀ ਐਮਐਲਏ ਗਨੀਵ ਕੌਰ ਜੀ ਵੀ ਨਾਲ ਗਏ। ਅਸੀਂ ਉਹ ਕੱਲੀ ਉਹਨਾਂ ਲੇਡੀਜ਼ ਨੂੰ ਮਿਲ ਕੇ ਉਹਨਾਂ ਦੀ ਗੱਲ ਸੁਣੀ, ਉਹਨਾਂ ਦੇ ਮਾਪਿਆਂ ਦੀ ਗੱਲ ਅਸੀਂ ਸਾਰਿਆਂ ਨੇ ਸੁਣੀ ਔਰ ਕਈ ਗੱਲਾਂ ਅਸੀਂ ਔਨ ਕੈਮਰਾ ਦੱਸ ਨਹੀਂ ਸਕਦੇ। ਮਗਰ ਇਹ ਮਾਮਲਾ ਕਿੰਨਾ ਸੀਰੀਅਸ ਹੈ ਔਰ ਇਹ ਮਾਮਲਾ ਸਾਡੀ ਪੰਜਾਬ ਦੀ ਬੱਚੀਆਂ ਦੇ ਭਵਿੱਖ ਨਾਲ ਸੰਬੰਧਿਤ ਹੈ, ਸਕੂਲ ਐਜੂਕੇਸ਼ਨ ਨਾਲ ਸੰਬੰਧਿਤ ਹੈ, ਅੱਜ ਸਕੂਲਾਂ ਦੇ ਹਾਲਾਤ ਕੀ ਬਣੇ ਪਏ ਆ ਉਹਦੇ ਨਾਲ ਸੰਬੰਧਿਤ ਹੈ। ਔਰ ਪਰਚਾ ਦਰਜ ਹੋਣ ਤੋਂ ਬਾਅਦ ਵੀ ਦੇਖੋ, 3 ਤਰੀਕ ਨੂੰ ਆ FIR ਮੇਰੇ ਸਾਹਮਣੇ ਹੈ, ਮੈਂ ਤੁਹਾਡੇ ਅੱਗੇ ਰੱਖ ਰਿਹਾ ਕਿ 3 ਤਰੀਕ ਨੂੰ ਇਹ ਪਰਚਾ ਦਰਜ ਹੁੰਦਾ। 3 ਤਰੀਕ ਤੋਂ ਅੱਜ 10 ਤਰੀਕ ਚੱਲ ਗਈ ਹੈ, 7 ਦਿਨ ਬੀਤ ਗਏ ਆ, ਹਾਲੇ ਤੱਕ ਰਕੇਸ਼ ਕੁਮਾਰ ਫੜਿਆ ਨਹੀਂ ਗਿਆ। ਵੱਡੀ ਗੱਲ ਹੈ ਕਿ ਇਹ ਕੀ ਫੜਿਆ ਨਹੀਂ ਜਾ ਰਿਹਾ ਕਿ ਇਹਨੂੰ ਕੋਈ ਮਦਦ ਕਰ ਰਿਹਾ? ਜੋ ਉੱਥੋਂ ਦੀ ਆਮ ਚਰਚਾ ਹੈ ਮਜੀਠੇ 'ਚ ਔਰ ਜੋ ਮਾਪੇ ਵੀ ਉੱਥੇ ਮੇਰੇ ਨੋਟਿਸ 'ਚ ਲੈ ਕੇ ਆਏ ਕਿ ਆਮ ਆਦਮੀ ਪਾਰਟੀ ਦੇ ਲੀਡਰ ਰਕੇਸ਼ ਕੁਮਾਰ ਨੂੰ ਬਚਾ ਰਹੇ ਅਸਲੀਅਤ। ਮੈਂ ਪਹਿਲੇ ਦਿਨ ਇਸ ਗੱਲ ਦੀ ਜ਼ਿਆਦਾ ਚਰਚਾ ਇਸ ਲਈ ਨਹੀਂ ਕੀਤੀ ਕਿਉਂਕਿ ਮਨਸ਼ਾ ਪੋਲਿਟਿਕਸ ਨਹੀਂ ਸੀ, ਮਗਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਸੱਚਾਈ ਹੁਣ ਜੱਗ ਜ਼ਾਹਰ ਹੀ ਹੋ ਗਈ ਹੈ। ਤੇ ਮੈਂ bhagwant maan ਜੀ ਨੂੰ ਤੇ ਹਰਜੋਤ ਬੈਂਸ ਜੀ ਨੂੰ ਪੁੱਛਣਾ ਕਿ ਤੁਹਾਡਾ ਕੀ ਇਹ ਕਿਰਦਾਰ ਹੈ, ਕਿ ਤੁਹਾਡੀ ਇਹ ਸੋਚ ਹੈ? ਇੱਕ ਪਾਸੇ ਤੁਹਾਡੇ ਪਾਰਟੀ ਦੇ ਲੀਡਰ ਬਿਲਕਿਸ ਬਾਨੂ ਦੇ ਮਸਲੇ 'ਚ ਚਰਚਾ ਕਰਦੇ ਆ। ਬੜੀ ਅਫਸੋਸ ਦੀ ਗੱਲ ਹੈ ਜੋ ਬਿਲਕਿਸ ਬਾਨੂ ਨਾਲ ਹੋਇਆ ਜਾਂ ਉਹਦੇ ਪਰਿਵਾਰ ਨਾਲ ਹੋਇਆ ਜਾਂ ਉਹਦੇ ਨਾਲ ਜੋ ਹੋਇਆ, ਔਰ ਸੁਪਰੀਮ ਕੋਰਟ ਨੇ ਫੈਸਲਾ ਸਹੀ ਦਿੱਤਾ, ਉਸ ਫੈਸਲੇ ਨੂੰ ਤੁਸੀਂ ਸਹੀ ਠਹਿਰਾਉਂਦੇ ਹੋ। ਮਗਰ ਜਦ ਤੁਹਾਡੀ ਆਪ ਦੀ ਵਾਰੀ ਆਉਂਦੀ ਹੈ to act, to take action, ਤੁਸੀਂ ਫੇਲ ਹੋ ਜਾਂਦੇ ਹੋ। ਇਹ ਤੋਂ ਤੁਹਾਡੀ ਕਿਰਦਾਰ, ਤੁਹਾਡੀ ਸੋਚ ਜੱਗ ਜ਼ਾਹਰ ਹੁੰਦੀ ਹੈ। ਅੱਜ ਤੱਕ ਪਹਿਲੀ ਸ਼ਿਕਾਇਤ ਇਹਨਾਂ ਮਾਪਿਆਂ ਨੇ 20 ਤਰੀਕ ਦੇ ਨੇੜੇ ਤੇੜੇ ਉੱਥੋਂ ਦੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਨ ਨਵਦੀਪ ਸਿੰਘ, ਜਿਹੜੇ ਪਹਿਲਾਂ ਪ੍ਰਿੰਸੀਪਲ ਰਹਿ ਚੁੱਕੇ ਆ ਗੁਰਪ੍ਰੀਤ ਕੌਰ, ਜਿਹੜੇ ਸੀਨੀਅਰ ਸਕੂਲ ਭੰਗੂਆਂ 'ਚ ਲੱਗੇ ਆ, ਉੱਥੋਂ ਦੇ ਸਟਾਫ ਦੇ ਨੋਟਿਸ 'ਚ ਲੈ ਕੇ ਆਏ, ਐਜੂਕੇਸ਼ਨ ਬੋਰਡ ਦੇ ਆਲਾ ਅਫਸਰ ਦੇ ਧਿਆਨ 'ਚ ਲੈ ਕੇ ਆਏ, ਮਗਰ ਇਸ ਗੱਲ ਨੂੰ ਦਬਾਇਆ ਗਿਆ ਕਿ ਕੋਈ ਨਾ ਤੁਹਾਡਾ ਬਹਿ ਕੇ ਰਾਜੀਨਾਮਾ ਕਰਾ ਦਿੰਦੇ। ਕਾਹਦਾ ਰਾਜੀਨਾਮਾ ਭਾਈ? ਕਿਸੇ ਦੀ ਬੱਚੀ ਦੇ ਨਾਲ ਬਦਸਲੂਕੀ, ਛੇੜਛਾੜ, ਔਰ ਉਹ ਇਸ ਗੱਲ ਤੋਂ ਅੱਗੇ ਮਾਨਸਿਕ ਪਰੇਸ਼ਾਨੀ 'ਚ ਨਿਕਲ ਰਿਹਾ। ਤੁਹਾਡਾ ਐਟੀਟਿਊਡ ਵੇਖੋ, ਜਿਹੜੇ ਰਿਫਾਰਮਸ ਦੀ ਗੱਲ ਕਰਦੇ ਆ ਐਜੂਕੇਸ਼ਨ ਦੇ, ਉਹ ਕਹਿੰਦੇ ਤੁਹਾਡਾ ਰਾਜੀਨਾਮਾ ਕਰਾ ਦੇਣ। ਜਦੋਂ ਨਹੀਂ ਮੰਨੇ ਫਿਰ ਕਹਿੰਦੇ ਕਿ ਉਹਦੀ ਬਦਲੀ ਕਰਾ ਦਿੰਦੇ। ਮਗਰ 20 ਤਰੀਕ ਤੋਂ ਅੱਜ 10 ਤਰੀਕ ਹੋ ਗਈ, ਅਖੀਰ 'ਚ ਉਹ ਥਾਣੇ ਚਲੇ ਗਏ, ਪਰਚਾ ਦਰਜ ਕਰਾਤਾ। ਕਿਸ ਤਰ੍ਹਾਂ ਉਹਨਾਂ ਨੂੰ ਹਸਪਤਾਲ 'ਚ ਖੱਜਲ ਕੀਤਾ ਗਿਆ ਕਿ ਉਹਨਾਂ ਦੀ ਰਿਪੋਰਟ ਲੈਂਦੇ ਲੈਂਦੇ 7-8 ਘੰਟੇ ਲਾਤੇ ਗਏ। ਸਾਰੀ ਗੱਲਾਂ ਉਹਨਾਂ ਦੇ ਮਾਪਿਆਂ ਨੇ ਔਨ ਕੈਮਰਾ ਬਿਆਨ ਕੀਤੀ ਹੈ ਜਿਸ ਦਿਨ ਅਸੀਂ ਸਕੂਲ ਦਾ ਵਿਜ਼ਿਟ ਕੀਤਾ ਸੀ। ਮਗਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ bhagwant maan ਜੀ, ਔਰ ਤੁਹਾਡੇ ਉਸ ਮੰਤਰੀ ਨੂੰ ਐਜੂਕੇਸ਼ਨ ਦੇ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਕੋਲ ਜੁਆਇਨਿੰਗ ਕਰਾਉਣ ਦਾ ਸਮਾਂ ਹੈ, ਸੱਜੇ ਖੱਬੇ ਵਿਪਾਸਨਾ ਜਾਣ ਦਾ ਸਮਾਂ ਹੈ, ਆਪ ਦਾ ਜਿਹੜਾ ਇਲਾਜ ਕਰਾਉਣ ਦਾ ਤੁਹਾਡੇ ਕੋਲ ਸਮਾਂ ਹੈ, ਮਗਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਪਰਿਵਾਰ ਨਾਲ ਇਹ ਦੁਖਦਾਈ ਇਨਸੀਡੈਂਟ ਵਾਪਰਿਆ, ਉਹਨਾਂ ਦਾ ਪਤਾ ਲੈਣ ਦਾ ਤੁਹਾਡੇ ਕੋਲ ਸਮਾਂ ਨਹੀਂ। ਅੱਜ 20 ਦਿਨ ਬੀਤਣ ਤੋਂ ਬਾਅਦ ਵੀ ਤੁਹਾਡੇ ਮੰਤਰੀ ਕੋਲ ਜਾਂ ਤੁਸੀਂ ਹਲੇ ਤੱਕ ਉਹਨਾਂ ਪਰਿਵਾਰਾਂ ਤੱਕ ਪਹੁੰਚ ਨਹੀਂ ਕੀਤੀ। This shows your mental sickness. This shows your attitude towards such incidents. ਸੋ ਜਿੱਥੇ ਮੈਂ ਤੁਹਾਡੀ ਇਸ ਸੋਚ ਨੂੰ ਕੰਡੈਮ ਕਰਦਾ, ਉੱਥੇ ਮੈਂ ਅੱਜ ਡਿਮਾਂਡ ਕਰਦਾ ਕਿ ਇਹਦੀ ਸੀਬੀਆਈ ਇਨਕੁਆਇਰੀ ਮਾਰਕ ਹੋਵੇ, ਕਿਉਂਕਿ ਤੁਹਾਡੀ ਮਨਸ਼ਾ ਸਾਫ਼ ਹੈ। ਤੁਹਾਡੀ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਉਸ ਬਲਾਕ 'ਚ ਨੇ, ਉਹਨਾਂ ਤੇ ਆਪ ਇਸ ਤਰੀਕੇ ਦੇ ਸ਼ੋਸ਼ਣ ਦੇ ਇਲਜ਼ਾਮ ਲੱਗੇ, ਉਹ ਅੰਦਰ ਰਹਿ ਕੇ ਆਏ ਆ।
ਔਰ ਤੁਹਾਡੀ ਪਾਰਟੀ ਦੇ ਉੱਥੋਂ ਦੇ ਜਿਹੜੇ ਸੀਨੀਅਰ ਲੀਡਰ ਨੇ, ਉਹ ਇਸ ਨੂੰ ਬਚਾ ਰਹੇ ਆ ਰਕੇਸ਼ ਕੁਮਾਰ ਨੂੰ। ਇਹਦੇ ਖਿਲਾਫ ਐਕਸ਼ਨ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਅਸੀਂ ਉਹਨੂੰ ਬਚਾ ਲਾਂਗੇ। ਇਹ ਇਸੀ ਕਾਰਨ ਹੈ ਕਿ ਅੱਜ ਤੱਕ ਉਹਨੂੰ ਫੜਿਆ ਨਹੀਂ ਗਿਆ। ਮਗਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਉਹਨਾਂ ਬੱਚੀਆਂ ਦੀ, ਉਹਨਾਂ ਮਾਪਿਆਂ ਨੂੰ ਜੋ ਮਾਨਸਿਕ ਪਰੇਸ਼ਾਨੀ ਚੋਂ ਨਿਕਲ ਰਹੇ, ਉਹਨਾਂ ਦੀ ਲੜਾਈ ਲੜਾਂਗੇ। ਔਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਅੱਜ ਫੇਰ ਗੱਲ ਦੁਹਰਾਉਣਾ ਕਿ ਰਕੇਸ਼ ਕੁਮਾਰ ਤਾਂ ਫੜਿਆ ਜਾਊਗਾ ਔਰ ਜਿਹੜੇ ਉਹਦੀ ਮਦਦ ਕਰ ਰਹੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਐਕਸਪੋਜ਼ ਕਰਾਂਗੇ। ਔਰ ਮੈਂ ਅੱਜ ਅਪੀਲ ਕਰਦਾ ਪੰਜਾਬੀਆਂ ਨੂੰ, ਦੇਖੋ ਲੋਕ ਬੜੇ ਚਿੰਤਿਤ ਹੈ ਕਿ ਜਿਹੜੇ ਸਕੂਲ ਐਜੂਕੇਸ਼ਨ ਦੀ ਰਿਫਾਰਮਸ ਦੀ ਗੱਲ ਕਰਦੇ ਆ, ਦਿੱਲੀ ਮਾਡਲ ਦੀ ਗੱਲ ਕਰਦੇ ਆ, ਕੀ ਇਹ ਦਿੱਲੀ ਮਾਡਲ ਦਾ ਸਕੂਲ ਦੀ ਗੱਲ ਕਰਦੇ ਹੋ? Health ਐਜੂਕੇਸ਼ਨ, health ਦਾ ਤੁਸੀਂ ਤਹਿਸ ਨਹਿਸ ਕਰਤਾ ਹੈ। ਐਜੂਕੇਸ਼ਨ ਦਾ ਹਾਲਾਤ ਤੁਹਾਡੇ ਸਾਹਮਣੇ, ਮੂੰਹ ਬੋਲਦੀ ਤਸਵੀਰ ਸਾਹਮਣੇ ਆ ਗਈ। ਵੈਸੇ ਤਾਂ ਐਜੂਕੇਸ਼ਨ ਮਿਨਿਸਟਰ ਦਾ ਕੋਈ ਜੇ ਮੋਰਲ ਰਿਸਪੌਂਸਿਬਿਲਿਟੀ ਉਹ ਓਨ ਕਰਦੇ ਆ ਤੇ ਉਹਨਾਂ ਦੀ morally it demands, ethically it demands ਕਿ ਉਹ ਅਸਤੀਫਾ ਦੇ ਦੇਣ। ਮਗਰ ਮੈਂ ਆਸ ਨਹੀਂ ਰੱਖਦਾ ਕਿ ਉਹ ਜਿਹਾ ਕੰਮ ਕਰਨਗੇ, ਕਿਉਂਕਿ ਸਭ ਨੂੰ ਪਤਾ ਹੈ ਜੇ ਉਹ ਪ੍ਰੋਫੈਸਰ ਬਲਜਿੰਦਰ ਕੌਰ ਦੇ ਮਾਮਲੇ 'ਚ ਅਸਤੀਫਾ ਨਹੀਂ ਦਿੱਤਾ, ਜਿਹਦਾ ਉਹਨਾਂ ਦਾ ਸੁਸਾਈਡ ਨੋਟ ਆ ਗਿਆ ਸੀ ਸਾਹਮਣੇ, ਇਹਦੇ 'ਚ ਵੀ ਕਿੱਥੇ ਦੇਣਗੇ। ਮਗਰ ਚਲੋ ਉਹ ਨਾ ਦੇਣ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਜੇ ਸਮਝਦੇ ਹੋ ਕਿ ਗਲਤ ਹੋਇਆ ਹੈ ਐਂਡ it demands action, ਤੁਸੀਂ ਡਿਸਮਿਸ ਕਰ ਦਿਓ।
ਸੋ ਦੱਸ ਦਈਏ ਕਿ ਬਿਕਰਮ ਮਜੀਠੀਆ ਨੇ ਕਿਹਾ ਕਿ ਰੱਖ ਭਗਵਾਨ ਐਲੀਮੈਂਟਰੀ ਸਕੂਲ ਦੀ ਮੈਨੇਜਮੈਂਟ, ਜਿਸ ਨੇ ਤਿੰਨ ਲੜਕੀਆਂ ਦੇ ਮਾਪਿਆਂ ਵੱਲੋਂ ਦਾਇਰ ਸ਼ਿਕਾਇਤਾਂ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਉਸ ਖਿਲਾਫ ਕਾਰਵਾਈ ਕਰਨਾ ਵੀ ਵਾਜਬ ਨਹੀਂ ਸਮਝਿਆ। ਉਹਨਾਂ ਕਿਹਾ ਕਿ ਮੈਨੇਜਮੈਂਟ ਵੱਲੋਂ ਪ੍ਰਭਾਵਿਤ ਪਰਿਵਾਰਾਂ ਤੇ ਸਮਝੌਤੇ ਲਈ ਦਬਾਅ ਪਾਉਣ ਲਈ ਉਸ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।